ਫੋਨ ਮੈਨੂੰ ਪਤਾ ਨਹੀਂ ਇਹ ਲੱਗਾ।
ਹਾਂਜੀ, ਅ, ਟਰੱਕ ਫੜਿਆ ਆ ਅ, ਨਜਾਇਜ਼ ਸ਼ਰਾਬ ਦਾ। ਤੁਸੀਂ ਅੱਧੀ ਰਾਤ ਅ, ਪੁਲਿਸ ਸਟੇਸ਼ਨ ਪਹੁੰਚੇ ਹੋ, ਅ, ਕੀ ਹੈ ਸਾਰਾ ਮਾਮਲਾ ਜੀ?
ਬਿਲਕੁਲ ਜੀ ਬਿਲਕੁਲ, ਜਿਹੜਾ ਵਾ ਇਹ ਟਰੱਕ ਹੈ ਸ਼ਰਾਬ ਦਾ, ਤੁਸੀਂ ਵੇਖ ਸਕਦੇ ਹੋ ਜਿਹੜਾ ਫੁੱਲ ਲੋਡ ਆ। ਇਹ ਵੇਖੋ ਜੀ, ਇੱਕ ਆਮ ਆਦਮੀ ਸਰਕਾਰ ਦੀ ਜਿਹੜੀ ਆ ਇੱਕ ਬੁਖਲਾਹਟ ਆ। ਵੇਖੋ ਕਹਿ ਸਕਦੇ ਆ, ਵੇਖੋ ਗੱਲਾਂ ਤੇ ਕਰਦੇ ਆ ਵੱਡੀਆਂ ਵੱਡੀਆਂ ਜੀ, ਆਪਾਂ ਜਿਹੜਾ ਜੀ ਨਸ਼ਾ ਮੁਕਤ ਆ, ਸਭ ਇਹ ਖੋਖਲੇ ਇਹਨਾਂ ਦੇ ਬਿਆਨ ਨੇ। ਇਹਨਾਂ ਦੀ ਇੱਕ ਜਿਹੜਾ ਸ਼ਰਾਬ ਦਾ ਵੰਡਣ ਦਾ ਕਾਰਨ ਕੀ ਆ ਵੀ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ। ਹਰ ਹੀਲਾ ਜਿਹੜਾ ਵਾ ਸਰਕਾਰ ਅਪਣਾਉਣਾ ਚਨਾਉ- ਚਾਹੁੰਦੀ ਆ। ਇਹ ਜਿਹੜੀ ਨਜਾਇਜ਼ ਜਿਹੜੀ ਨਜਾਇਜ਼ ਸ਼ਰਾਬ ਆ, ਇਹ ਪਿੰਡ ਹਰਦੋਰਵਾਲ ਜਾ ਰਹੀ ਸੀਗੀ, ਲਾਗੇ ਤਕਰੀਬਨ ਘਾੜਕੀਆਂ ਦੇ ਕੋਲ ਇਹ ਗੱਡੀ ਜਿਹੜੀ ਆ ਰੈਸਕਿਊ ਕਰਕੇ ਜਿਹੜੀ ਆ ਇਹ ਰੋਕੀ ਗਈ ਆ। ਤਲਾਬ
ਕੀ ਸਮਝਦੇ ਕਾਦੇ ਵਾਸਤੇ ਟਰੱਕ ਆ ਜਿਹੜਾ?
ਵੇਖੋ, ਇਹ ਇਹ ਆਮ ਆਦਮੀ ਦੀ ਹਾਰ ਦੀ ਇੱਕ ਇਹ ਸਰਕਾਰ ਦੀ ਹਾਰ ਹੈ ਜੀ, ਬੁਖਲਾਹਟ ਹੈ ਉਹਨਾਂ ਦੀ।
ਕਾਦੇ ਵਾਸਤੇ ਆ?
ਵੇਖੋ, ਇਹ ਸ਼ਰਾਬ ਲੋਕਾਂ ਨੂੰ ਜਿਹੜੀ ਗਰੀਬਾਂ ਨੂੰ ਕਹਿ ਰਹੇ ਜੀ ਆਪਾਂ ਹੱਕ ਸੱਚ ਤੇ ਚੋਣ ਲੜਨੀ, ਕੋਈ ਹੱਕ ਸੱਚ ਤੇ ਨਹੀਂ ਜੀ। ਇਹ ਨਸ਼ਾ ਵੰਡ ਕੇ ਵੇਖੋ ਇਹ ਕਿਹੜਾ ਬਦਲਾਅ ਦੱਸੋ, ਇਹ ਨਵਾਂ ਬਦਲਾਅ ਆ ਕੋਈ ਜਿਹੜਾ ਸ਼ਰਾਬ ਵੰਡ ਕੇ ਜਿਹੜਾ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਪਾਂ ਸ਼ਰਾਬ ਵੰਡ ਕੇ ਸਰਕਾਰ ਬਣਾਉਣੀ ਆ। ਮੈਂ ਨਾ ਵੀ ਇਹ ਬਹੁਤ ਹੀ ਗਲਤ ਗੱਲ ਆ, ਜਿਹੜਾ ਸਰਕਾਰ ਦੀ ਨਾਕਾਮੀ ਆ, ਹਰ ਫਰੰਟ ਤੇ ਸਰਕਾਰ ਜਿਹੜੀ ਆਮ ਆਦਮੀ ਸਰਕਾਰ ਫੇਲ ਆ। ਵੇਖੋ, ਇਹ ਅੱਧੀ ਰਾਤ ਨੂੰ ਤੁਹਾਡੇ ਸਾਹਮਣੇ ਸਬੂਤ ਆ ਕਿ ਸ਼ਰਾਬ ਵੰਡ ਕੇ ਜਿਹੜੀ ਲੋਕਾਂ ਨੂੰ ਵੋਟਾਂ ਲੈ ਕੇ ਜਿਹੜੀ ਸਰਕਾਰ ਬਣਾ- ਬਣਾਉਣੀ ਆ, ਇਹ ਬਹੁਤ ਹੀ ਗਲਤ ਆ। ਮੈਂ ਨਾ ਵੀ ਨਿੰਦਣਯੋਗ ਆ। ਵੇਖੋ, ਭਗਵੰਤ ਮਾਨ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜਾ ਵਾ ਬਿਲਕੁਲ ਫੇਲ ਆ, ਇਹ, ਹਰ ਪੱਖ ਤੇ ਫੇਲ ਆ ਬਿਲਕੁਲ। ਇਹ ਜਿਹੜੀ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਸ਼ਰਾਬ ਆਈ ਆ, ਵੇਖੋ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਇੱਕ ਬਹੁਤ ਚੜ੍ਹਤ ਨੂੰ ਉਹਨਾਂ ਨੂੰ ਦਬਾਉਣ, ਉਹਨਾਂ ਦੀ ਆਵਾਜ਼ ਦਬਾਉਣ ਕਰਕੇ ਜਿਹੜੀ ਇਹ ਸ਼ਰਾਬ ਆ ਰਹੀ ਹੈ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ। ਗੁਰਦੀਪ ਸਿੰਘ ਰੰਧਾਵਾ ਜੀ ਜਿਹੜੇ ਨੇ ਉਹ ਇਹ ਸ਼ਰਾਬ ਦੀ ਦੁਰਵਰਤੋਂ ਕਰਕੇ ਜਿਹੜੀ ਆਪਣੀ ਐਮਐਲਏ ਸ਼ੀਟ ਦੇ ਉੱਤੇ ਬਣਾਉਣਾ ਚਾਹੁੰਦੇ ਨੇ। ਬਾਕੀ ਇਹ ਜਿਹੜੇ ਅਹ, ਮਨਸੂਬੇ ਇਹਨਾਂ ਦੇ ਕਾਮਯਾਬ ਨਹੀਂ ਹੋਣੇ, ਇਹ ਬਿਲਕੁਲ ਸਰਾਸਰ ਗਲਤ ਹੈ ਜੀ।
ਚਲੋ ਠੀਕ, ਫਰੰਟ ਤੋਂ ਫਰੰਟ ਤੋਂ ਨੰਬਰ ਪਲੇਟ ਦੀ
ਵੈਰੀਫਾਈ ਕਰਨ ਦੇ ਆ, ਇਹ ਵੀ ਉੱਥੇ ਲੈ ਕੇ ਜਾਂਦੇ ਆ ਆਪਾਂ ਸਾਰਾ ਹਨਾ। ਉੱਥੇ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਆਏ ਨੇ ਜਿਹੜੇ ਈਟੀਓ ਹਨਾ ਸਾਹਿਬ, ਉਹਨਾਂ ਬਸ ਉਹਨਾਂ ਨੇ ਵੈਰੀਫਾਈ ਕਰਨਾ। ਸ਼ਰਾਬ ਦਾ ਮਾਮਲਾ ਵਾ, ਸੰਬੰਧਿਤ ਮਹਿਕਮਾ ਵੈਰੀਫਾਈ ਕਰੂਗਾ। ਅਸੀਂ ਆਪਣਾ ਰੋਲ ਨਿਭਾਉਂਦੇ ਹੋਏ ਤੁਹਾਡਾ ਹਨਾ ਸਹਿਯੋਗ ਦੇ ਕੇ ਆਪਾਂ ਜੋ ਵੀ ਹੈ ਸਾਰਾ ਵੈਰੀਫਾਈ ਕਰਾਵਾਂਗੇ ਸਾਰਾ, ਠੀਕ ਹੈ ਜੀ। ਹੋਰ ਦੱਸੋ ਕੋਈ ਗੱਲਬਾਤ? ਇਹਦਾ ਡਰਾਈਵਰ ਕਿੱਥੇ ਟਰੱਕ ਦੇ ਯਾਰ? ਡਰਾਈਵਰ ਲਿਆਓ ਤੇ ਇੱਕ ਜਣਾ ਨਾਲ ਬਿਠਾਓ, ਆਪਾਂ ਉੱਥੇ ਭੇਜਣਾ ਵਾ ਕੇ ਵੀ।
ਜੀ ਨਾਲੇ ਤੋਂ।
ਹਾਂਜੀ, ਇਹ ਕਿਹਦੀ ਸ਼ਰਾਬ ਹੈ?
ਅਜਨਾਲੇ ਤੋਂ। ਇਹ ਇੰਨਾ ਨਹੀਂ ਜੇ ਪਤਾ, ਗੱਡੀ ਆਈ।
ਨਹੀਂ, ਤੁਸੀਂ ਲੈ ਕੇ ਆਏ ਹੋ, ਕਿਹਦੀ ਸ਼ਰਾਬ ਆ?
ਵਿੱਚ ਗੱਡੀ ਆਈ ਜੇ ਆਈ ਟਵੰਟੀ ਗਾੜੀ ਆਈ ਟਵੰਟੀ।
ਹੈਂ? ਤੁਹਾਨੂੰ ਤੁਹਾਨੂੰ ਕਿਹਨੇ ਦੇ ਕੇ ਭੇਜਿਆ?
ਤੇ ਇਹਨਾਂ ਨੇ ਸਾਡੇ ਦੇ ਮਾਲਕਾਂ ਦੇ ਨਾਲ ਗੱਲ ਹੋਈ।
ਭਾਜੀ ਮੈਂ ਦੱਸਦਾ ਇਸ ਆਪਣਾ ਡੇਰੇ ਹਲਕੇ ਦੀ ਇਲੈਕਸ਼ਨ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵੇ ਦੇ ਪਿੰਡ ਜਾ ਰਹੀ ਸੀਗੀ ਦਾਰੂ, ਠੀਕ ਹੈ ਜੀ।
ਹੂੰ?
ਇੱਕ ਟਰੱਕ ਅਸੀਂ ਫੜਿਆ ਵਾ ਆਪਣਾ ਕਾਲੇ ਫਗਾਨੇ ਤੋਂ ਸ਼ਾਹਪੁਰ ਨੂੰ ਜਾਂਦਿਆਂ, ਇੱਕ ਘਾੜਕੀਆਂ ਤੋਂ ਸਮਰਾਵਾਂ ਨੂੰ ਆਪਾਂ ਫੜਿਆ ਜੀ, ਠੀਕ ਹੈ ਜੀ। ਆਹ ਗੱਡੀ ਦਾ ਡਰਾਈਵਰ ਆ ਸੋਨੂ ਇਹਦਾ ਨਾਮ ਆ, ਤੇ ਅਜਨਾਲੇ ਹਲਕੇ ਤੋਂ ਦਾ- ਆਪਣਾ ਇਹ ਦਾਰੂ ਨਿਕਲ ਕੇ ਤੇ ਆਪਣਾ ਡੇਰਾ ਬਾਬਾ ਨਾਨਕ ਹਲਕੇ ਜਾ ਰਹੀ ਹੈ, ਇਦਾਂ ਹੀ ਹੈ ਨਾ?
ਇਹ ਇਹ ਤੇ ਗੱਡੀ ਆ
ਡੇਰਾ ਬਾਬਾ ਨਾਨਕ ਤੇ ਜਾ ਰਹੀ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਤਕਰੀਬਨ ਮੇਰੇ ਹਿਸਾਬ ਨਾਲ ਗੁਰਦੀਪ ਰੰਧਾਵੇ ਦੀ ਇਸ ਇਕੱਲੇ ਟਰੱਕ 'ਚ ਦੋ ਹਜ਼ਾਰ ਪੱਚੀ ਸੌ ਅ, ਪੇਟੀਆਂ ਦਾਰੂ ਇਹਦੇ 'ਚ ਆ ਤੇ ਦੋ ਹਜ਼ਾਰ ਪੱਚੀ ਸੌ ਦਾ, ਅ, ਪੇਟੀਆਂ ਦਾਰੂ ਜਿਹੜੀ ਆ ਦੂਸਰੇ ਟਰੱਕ
ਤੁਹਾਡਾ ਕਹਿੰਦਾ ਵਾ ਵੀ ਅ, ਚਾਰ ਹਜ਼ਾਰ ਦੇ ਕਰੀਬ ਜਿਹੜੀ ਆ ਪੇਟੀਆਂ ਜਿਹੜੀਆਂ ਦੋ ਟਰੱਕਾਂ 'ਚ ਸ਼ਰਾਬ।
ਮੈਕਸਿਮਮ ਸਾਢੇ ਚਾਰ ਸਾਢੇ ਚਾਰ ਪੰਜ ਹਜ਼ਾਰ ਦੇ ਮੈਕਸਿਮਮ ਕਰੀਬ ਹੈ।
ਇੱਕ ਇੱਕ ਟਰੱਕ ਜਿਹੜਾ ਤੁਸੀਂ ਫੜ ਲਿਆ, ਦੂਜਾ ਜਿਹੜਾ ਵਾ ਉਹ ਦੂਜਾ ਫੜਿਆ।
ਦੋਵੇਂ ਫੜੇ ਗਏ ਜੀ, ਉਹ ਦੂਜਾ ਵੀ ਲਾਈਵ ਸ਼ਰੇਆਮ ਬੋਲਿਆ ਜੀ ਉਹ, ਠੀਕ ਹੈ ਜੀ।
ਅੱਛਾ, ਉਹ ਉਹ ਡਰਾਈਵਰ ਕਿੱਥੇ ਆ?
ਸਰਦਾਰ ਗੁਰਦੀਪ ਸਿੰਘ ਰੰਧਾਵੇ ਦੇ ਆਪਣਾ ਹਲਕੇ 'ਚ ਉਹਨਾਂ ਦੀ ਦਾਰੂ ਆ ਰਹੀ ਹੈ ਗੁਰਦੀਪ ਰੰਧਾਵੇ ਦੀ।
ਅੱਛਾ, ਤੁਹਾਨੂੰ ਕਿ- ਕਿਸੇ ਬੰਦੇ ਨੇ ਤੇ ਪ- ਤੁਸੀਂ ਲੋਡ ਕਿੱਥੋਂ ਗੱਡੀ ਗੱਡੀ
ਇਹ ਨਾਲੇ ਤੋਂ ਜੀ।
ਨਹੀਂ, ਅਜੇ ਨਾਲੇ ਤੋਂ ਕਿੱਥੋਂ?
ਹਾਂਜੀ, ਕਮੇਟੀ ਘਰ ਬੈਕ ਸਾਈਡ।
ਕਿੰਨੇ ਕਰਾਈ ਸੀ?
ਇਹਨਾਂ ਨਹੀਂ ਜੇ ਪਤਾ, ਉੱਥੇ ਬੰਦੇ ਨੇ ਕੀਤੀ ਹੈ ਲੋਡ।
ਹੈਂ?
ਬੰਦੇ ਨੇ ਪਤਾ ਨਹੀਂ ਜੇ ਇਹਦੇ।
ਕੁਲਦੀਪ ਧਾਰੀਵਾਲ ਨੇ ਕਰਵਾਈ ਆ ਜੀ, ਅਹ ਨਾਲੇ ਹਲਕੇ ਤੋਂ ਉੱਥੋਂ ਹੀ ਆਈ ਆ ਦਾਰੂ
ਹਾਂ,
ਤਾਂ ਤੁਸੀਂ ਕ- ਤੁਸੀਂ ਇਕੱਲੇ ਹੋ?
ਸਾਰੀਆਂ ਫਰਮੈਸ਼।
ਹਾਂਜੀ, ਇਹੀ ਇਹਦੇ ਨਾਲ ਇੱਕ ਮੁੰਡਾ ਹੈਗਾ ਜੀ।
ਤੂੰ ਇਕੱਲਾ ਹੈ? ਅੱਛਾ, ਆ ਆ ਜਾ, ਆ ਜਾ, ਆ ਜਾ।
ਆ ਨਾਲ ਇੱਕ ਮੁੰਡਾ।
ਵੇਖੋ, ਹਾਂਜੀ, ਕਿੱਥੋਂ ਕਿੱਥੋਂ ਲਿਆਂਦੀ ਗੱਡੀ?
ਆਹ ਉਹਦਾ ਨਾਲ
ਇਹ ਭਾਈ ਜੀ ਨਾਲੇ।
ਅਸੀਂ ਨਾਲ ਕਿੰਨੇ ਲਦਾਈ ਸੀ? ਤੁਹਾਨੂੰ ਕਿੰਨੇ ਫੋਨ ਕੀਤਾ ਸੀ ਵੀ ਗੱਡੀ ਇੱਥੋਂ ਲੋਡ ਕਰ ਲਓ?
ਭਾਈ ਮਾਲਕਾਂ ਨਾਲ ਹੀ ਗੱਲਬਾਤ।
ਕਿਹੜੇ ਮਾਲਕ ਕੌਣ ਆ?
ਮਾਲਕ ਸੌ ਸੌ ਵਾਲ ਤੋਂ।
ਤੇ ਨਹੀਂ, ਟ- ਟਰੱਕ ਦਾ ਮਾਲਕ?
ਹਾਂਜੀ।
ਟਰੱਕ ਦਾ ਮਾਲਕ ਕੌਣ ਹੈ?
ਸੌ ਵਾਲ ਤੋਂ ਮੈਂ ਸੌ ਵਾਲ ਤੋਂ, ਸੌ ਵਾਲ ਤੋਂ।
ਹਾਂਜੀ, ਹੈ ਸਾਹੂਵਾਲ ਤੋਂ।
ਇਹ ਸਾਡਾ ਭਾਜੀ ਵਿਪਨ ਅਹ ਸਰਦਾਰ ਡੀਐਸਪੀ ਸਾਹਿਬ ਵਿਪਨ ਸਾਹਿਬ ਨੇ ਸਾਡੀ ਬਹੁਤ ਮਦਦ।
ਗਗਰਿਆ। ਹਾਂਜੀ, ਅ, ਟਰੱਕ ਫੜਿਆ ਆ ਅ, ਨਜਾਇਜ਼ ਸ਼ਰਾਬ ਦਾ, ਤੁਸੀਂ ਅੱਧੀ ਰਾਤ ਅ, ਪੁਲਿਸ ਸਟੇਸ਼ਨ ਪਹੁੰਚੇ ਹੋ, ਅ, ਕੀ ਆ ਸਾਰਾ ਮਾਮਲਾ ਜੀ?
ਬਿਲਕੁਲ ਜੀ ਬਿਲਕੁਲ, ਜਿਹੜਾ ਵਾ ਇਹ ਟਰੱਕ ਹੈ ਸ਼ਰਾਬ ਦਾ, ਤੁਸੀਂ ਵੇਖ ਸਕਦੇ ਹੋ ਜਿਹੜਾ ਫੁੱਲ ਲੋਡ ਹੈ। ਇਹ ਵੇਖੋ ਜੀ, ਇੱਕ ਆਮ ਆਦਮੀ ਸਰਕਾਰ ਦੀ ਜਿਹੜੀ ਆ ਇੱਕ ਬੁਖਲਾਹਟ ਆ, ਵੇਖੋ ਕਹਿ ਸਕਦੇ ਆ। ਵੇਖੋ ਗੱਲਾਂ ਤੇ ਕਰਦੇ ਆ ਵੱਡੀਆਂ ਵੱਡੀਆਂ ਜੀ, ਆਪਾਂ ਜਿਹੜਾ ਜੀ ਨਸ਼ਾ ਮੁਕਤ ਆ, ਸਭ ਇਹ ਖੋਖਲੇ ਇਹਨਾਂ ਦੇ ਬਿਆਨ ਨੇ। ਇਹਨਾਂ ਦੀ ਇੱਕ ਜਿਹੜਾ ਸ਼ਰਾਬ ਦਾ ਵੰਡਣ ਦਾ ਕਾਰਨ ਕੀ ਆ ਵੀ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ। ਹਰ ਹੀਲਾ ਜਿਹੜਾ ਵਾ ਸਰਕਾਰ ਅਪਣਾਉਣਾ ਚਾਹੁੰਦੀ ਆ। ਇਹ ਜਿਹੜੀ ਨਜਾਇਜ਼ ਜਿਹੜੀ ਨਜਾਇਜ਼ ਸ਼ਰਾਬ ਆ, ਇਹ ਪਿੰਡ ਹਰਦੋਰਵਾਲ ਜਾ ਰਹੀ ਸੀਗੀ, ਲਾਗੇ ਤਕਰੀਬਨ ਘਾੜਕੀਆਂ ਦੇ ਕੋਲ ਇਹ ਗੱਡੀ ਜਿਹੜੀ ਆ ਰੈਸਕਿਊ ਕਰਕੇ ਜਿਹੜੀ ਆ ਇਹ ਰੋਕੀ ਗਈ ਆ। ਤਲਾਬ
ਤੇ ਤੁਸੀਂ ਕੀ ਸਮਝਦੇ ਕਾਦੇ ਵਾਸਤੇ ਟਰੱਕ ਆ ਜਿਹੜਾ ਇੱਥੇ ਆਉਂਦਾ,
ਵੇਖੋ, ਇਹ ਇਹ ਆਮ ਆਦਮੀ ਦੀ ਹਾਰ ਦੀ ਕਿਹੜੀ ਸਰਕਾਰ ਦੀ ਹਾਰ ਆ ਜੀ, ਬੁਖਲਾਹਟ ਆ ਉਹਨਾਂ ਦੀ।
ਕਾਦੇ ਵਾਸਤੇ ਆਉਂ?
ਵੇਖੋ ਇਹ ਸ਼ਰਾਬ ਲੋਕਾਂ ਨੂੰ ਜਿਹੜੀ ਗਰੀਬਾਂ ਨੂੰ ਕਹਿ ਰਹੇ ਜੀ ਆਪਾਂ ਹੱਕ ਸੱਚ ਤੇ ਚੋਣ ਲੜਨੀ, ਕੋਈ ਹੱਕ ਸੱਚ ਤੇ ਨਹੀਂ ਜੀ। ਇਹ ਨਸ਼ਾ ਵੰਡ ਕੇ ਵੇਖੋ ਇਹ ਕਿਹੜਾ ਬਦਲਾਅ ਦੱਸੋ, ਇਹ ਨਵਾਂ ਬਦਲਾਅ ਆ ਕੋਈ ਜਿਹੜਾ ਸ਼ਰਾਬ ਵੰਡ ਕੇ ਜਿਹੜਾ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਪਾਂ ਸ਼ਰਾਬ ਵੰਡ ਕੇ ਸਰਕਾਰ ਬਣਾਉਣੀ ਆ। ਮੈਂ ਨਾ ਵੀ ਇਹ ਬਹੁਤ ਹੀ ਗਲਤ ਗੱਲ ਆ, ਜਿਹੜਾ ਸਰਕਾਰ ਦੀ ਨਾਕਾਮੀ ਆ, ਹਰ ਫਰੰਟ ਤੇ ਸਰਕਾਰ ਜਿਹੜੀ ਆਮ ਆਦਮੀ ਸਰਕਾਰ ਫੇਲ ਆ। ਵੇਖੋ ਇਹ ਅੱਧੀ ਰਾਤ ਨੂੰ ਤੁਹਾਡੇ ਸਾਹਮਣੇ ਸਬੂਤ ਆ ਕਿ ਸ਼ਰਾਬ ਵੰਡ ਕੇ ਜਿਹੜੀ ਲੋਕਾਂ ਨੂੰ ਵੋਟਾਂ ਲੈ ਕੇ ਜਿਹੜੀ ਸਰਕਾਰ ਬਣਾਉਣੀ ਆ, ਇਹ ਬਹੁਤ ਹੀ ਗਲਤ ਆ। ਮੈਂ ਨਾ ਵੀ ਨਿੰਦਣਯੋਗ ਆ। ਵੇਖੋ ਭਗਵੰਤ ਮਾਨ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜਾ ਵਾ ਬਿਲਕੁਲ ਫੇਲ ਆ, ਇਹ, ਹਰ ਪੱਖ ਤੇ ਫੇਲ ਆ ਬਿਲਕੁਲ। ਇਹ ਜਿਹੜੀ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਸ਼ਰਾਬ ਆਈ ਆ, ਵੇਖੋ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਇੱਕ ਬਹੁਤ ਚੜ੍ਹਤ ਨੂੰ ਉਹਨਾਂ ਨੂੰ ਦਬਾਉਣ, ਉਹਨਾਂ ਦੀ ਆਵਾਜ਼ ਦਬਾਉਣ ਕਰਕੇ ਜਿਹੜੀ ਇਹ ਸ਼ਰਾਬ ਆ ਰਹੀ ਹੈ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ। ਗੁਰਦੀਪ ਸਿੰਘ ਰੰਧਾਵਾ ਜੀ ਜਿਹੜੇ ਨੇ, ਉਹ ਇਹ ਸ਼ਰਾਬ ਦੀ ਦੁਰਵਰਤੋਂ ਕਰਕੇ ਜਿਹੜੀ ਆਪਣੀ ਐਮਐਲਏ ਸ਼ੀਟ ਦੇ ਉੱਤੇ ਬਣਾਉਣਾ ਚਾਹੁੰਦੇ ਨੇ। ਬਾਕੀ ਇਹ ਜਿਹੜੇ ਅ, ਮਨਸੂਬੇ ਇਹਨਾਂ ਦੇ ਕਾਮਯਾਬ ਨਹੀਂ ਹੋਣੇ, ਇਹ ਬਿਲਕੁਲ ਸਰਾਸਰ ਗਲਤ ਹੈ ਜੀ।
ਚਲੋ ਠੀਕ। ਫਰੰਟ ਤੋਂ ਫਰੰਟ ਤੋਂ ਨੰਬਰ ਪਲੇਟ ਦੀ।